ਅੱਜ ਤਾਂ ਕੋਈ ਰੋਟੀ ਦਾ ਹੱਲ ਹੀ ਨਹੀਂ ਬਣਿਆ ਹੈਗਾ। ਦੇਖਦੀ ਆ ਕਿਸੇ ਦੇ ਘਰ ਜਾ ਕੇ। ਇਹ ਗੱਡੀ ਵਾਲੇ ਬਾਈ ਤੋਂ ਪੁੱਛਦੀ ਆ, ਕੋਈ 10 ਰੁਪਏ ਦੇ ਦੂ, ਐ ਤਾਂ ਮੈਨੂੰ ਦਿਆਲੂ ਲੱਗਦਾ। ਏ ਬਾਈ, ਏ ਬਾਈ, ਮੈਨੂੰ 10 ਰੁਪਏ ਦੇ ਦੇਣਾ। ਏ ਬਾਈ, ਕਰਮਾਂ ਵਾਲਿਆ, ਦੇ ਦੇਣਾ, ਤੇਰੇ ਬੱਚੇ ਜਿਉਂਦੇ ਰਹਿਣਾ।
ਅੱਗੇ ਚੱਲ ਅੱਗੇ, ਪੈਸੇ ਨਹੀਂ ਹੈਗੇ, ਅੱਗੇ ਚੱਲ।
ਦੇ ਦੇ ਭਾਗਾਂ ਵਾਲੇ, ਐਡੀ ਵੱਡੀ ਗੱਡੀ ਲਈ ਫਿਰਦਾ ਏ, ਤੈਨੂੰ ਘਾਟਾ ਕਾਹਦਾ ਏ?
ਪੈਸੇ ਨਹੀਂ ਹੈਗੇ, ਕੋਈ ਰੋਟੀ ਖਾਣੀ ਹੈ, ਚਾਹ ਪੀਣੀ ਹੈ, ਕੁਛ ਉਹ ਦੱਸ। ਪੈਸੇ ਨਹੀਂ ਹੈਗੇ, ਪੈਸੇ ਨਹੀਂ ਹੈਗੇ ਆਪਣੇ ਲਵੇ।
ਨਹੀਂ, 10 ਰੁਪਏ ਦੇ ਦੇ ਬਾਈ, ਐ ਕਿਉਂ ਕਰਦਾ ਏ?
ਤੂੰ ਏਦਾਂ ਕਰ, ਤੂੰ ਪੈਸੇ ਨਹੀਂ ਹੈਗੇ, ਤੂੰ ਆ ਪ੍ਰਸ਼ਾਦ ਲੈ ਜਾ ਮੈਥੋਂ, ਆ ਖਾ ਲੈ ਲੈ ਪ੍ਰਸ਼ਾਦ।
ਪ੍ਰਸ਼ਾਦ ਨਹੀਂ ਲੈਣਾ ਬਾਈ, 10 ਰੁਪਏ ਲੈਣੇ ਨੇ ਮੈਂ ਤਾਂ।
ਤੁਹਾਡਾ ਤਾਂ ਰੋਜ਼ ਦਾ ਹੀ ਕੰਮ ਹੈ, ਤੁਸੀਂ ਆ ਚੱਕੋ ਪ੍ਰਸ਼ਾਦ ਲੈ ਲਓ, ਪ੍ਰਸ਼ਾਦ ਖਾ ਲਓ ਤੁਸੀਂ।
ਕੀ ਹੈ ਬਾਈ ਇਹ? ਕੀ ਏ? ਸਰਦਾਰ ਬੰਦੇ ਵੀ ਭੁੱਖੇ ਹੋ ਰਹੇ ਨੇ। ਇਹ ਘਰ ਵਾਲੇ ਦੇ ਜਾਨੀ ਹੈਗੀ, ਬੜਾ ਉੱਚਾ ਲੰਮਾ ਘਰ ਹੈ। ਇਹ ਪਾ ਦੇ, 10 ਰੁਪਏ ਦੇ ਦੇ, ਤੇਰੇ ਬੱਚੇ ਜਾਣ।
ਨੀ ਸੀਮਾ, ਕੌਣ ਆ ਗਿਆ ਬਾਹਰ ਚ?
ਨੀ ਭੈਣ, ਤੈਨੂੰ ਪਤਾ ਤਾਂ ਹੈਗਾ, ਮੰਗਣ ਵਾਲੀ ਹੈ, ਹੋਰ ਕੌਣ ਆ ਗਿਆ?
ਨੀ ਸਿਖਰ ਦੁਪਹਿਰੇ ਤਾਂ ਬਾਹਰ ਲਾ ਕੇ ਰੱਖਿਆ ਕਰ।
ਐ ਹੀ ਫਿਰਦੀਆਂ ਨੇ, ਕਦੇ ਮੰਗਣ ਵਾਲੇ ਆ ਗਏ ਇੱਥੇ ਤਾਂ, ਕਦੇ ਕਬਾੜੀ ਆ ਗਿਆ, ਹੋਰ ਕੀ ਨਹੀਂ ਆਣਾ, ਕਦੇ ਚਾਹ ਮੰਗਣ ਵਾਲੀ ਹੈ, ਸਵੇਰੇ ਸਵੇਰੇ ਤੰਗ ਕਰ ਲੈਂਦੀ।
ਹੁਣ ਨੀ ਭੈਣੇ, ਇਹ ਤਾਂ ਆਏਂ ਐ, ਠਾਗਣੀਆਂ ਹੁੰਦੀਆਂ ਨੇ ਵਿੱਚ ਵਿੱਚ ਤਾਂ। ਦੇਖ ਲੈ ਮਾੜਾ ਜਿਹਾ ਕੌਣ ਹੈ। ਅੱਜ ਕੱਲ੍ਹ ਤਾਂ ਬਾਹਰ ਲਾ ਕੇ ਪਵੇ ਦੁਪਹਿਰੇ ਨੂੰ, ਬਾਹਰ ਨਾ ਖੁੱਲਾ ਛੱਡਿਆ ਕਰ।
ਦੇਖਦੀ ਆ ਭੈਣੇ ਕੌਣ ਹੈ।
ਏ ਬੀਬੀ, ਤੂੰ ਭਾਗਾਂ ਵਾਲੀ ਏ, 10 ਰੁਪਏ ਦੇ ਦੇ, ਤੇਰੇ ਬੱਚੇ ਜਾਣ।
ਤੂੰ ਅੱਗੇ ਨਾ ਆ, ਮੈਂ ਆਟਾ ਪਾਨੀ ਹੈ ਤੈਨੂੰ।
ਇਹ ਆਟਾ ਨਹੀਂ ਲੈਣਾ ਬੀਬੀ, ਮੈਨੂੰ 10 ਰੁਪਏ ਦੇ ਦੇ।
ਤੂੰ ਪਿੱਛੇ ਰਹਿ ਫਿਰ, ਪਿੱਛੇ ਰਹਿ, ਕੋਈ ਨਾ, ਫਿਰ ਆਟਾ ਮਿਲ ਜੂਗਾ ਤੈਨੂੰ।
ਦੇ ਦੇ ਭਾਗਾਂ ਵਾਲੀ, ਸਵੇਰ ਦੀ ਭੁੱਖੀ ਫਿਰਦੀ ਐ, ਪਿਆਸੀ ਫਿਰਦੀ ਹੈਗੀ।
ਕੋਈ ਨਾ, ਰੋਟੀ ਖਾ ਲਈ, ਰੋਟੀ ਦੇ ਦਾਂਗੇ ਤੈਨੂੰ, ਕੋਈ ਗੱਲ ਨਹੀਂ।
ਭੈਣ ਬਣ ਕੇ ਖਵਾ ਦੀ ਰੋਟੀ ਚੰਗਾ ਮੈਨੂੰ।
ਕਬਾ ਤੂੰ ਇੱਥੇ ਹੀ ਬਹਿ, ਅੱਗੇ ਨਾ ਆਈ।
ਭੈਣੇ, ਉਰੇ ਤੇ ਧੁੱਪ ਆ, ਤੂੰ ਆਪ ਹੀ ਸਿਆਣੀ ਆ।
ਉਹ ਕਿਹੜਾ ਤੁਸੀਂ ਧੁੱਪ ਚ ਫਿਰਦੀਆਂ ਨਹੀਂ ਹੈਗੀਆਂ ਸਾਰਾ ਦਿਨ? ਦੁਪਹਿਰੇ ਤਾਂ ਟਿਕ ਜਾ ਕਰੋ।
ਕੀ ਕਰੀਏ ਭੈਣੇ, ਪੇਟ ਕਾਰੇ ਕਰਾਂਦਾ ਪਿਆ ਏ, ਸਾਡਾ ਕਿਹੜਾ ਜੀ ਕਰਦਾ ਏ।
ਫਿਰ ਸਵੇਰੇ ਸ਼ਾਮ ਥੋੜਾ ਮੰਗਣ ਨੂੰ ਹੁੰਦਾ ਹੈ।
ਐਵੇਂ ਕਿਉਂ ਕਰਦੀ ਐ ਤੂੰ? ਦੇ ਦੇਣਾ ਮੇਰੀ ਭੈਣ।
ਕੀ ਕਰਦੀ ਐ? ਸੋਨੇ ਤਾਂ ਲਹੂ ਪੀ ਰੱਖਿਆ, ਕਦੇ ਕੋਈ ਆ ਜਾਂਦੀ ਹੈ, ਕਦੇ ਕੋਈ ਆ ਜਾਂਦੀ।
ਕੋਈ ਪਾਟਿਆ ਪੁਰਾਣਾ ਸੂਟ ਪਿਆ ਹੋਣਾ ਮੇਰੀ ਭੈਣ, ਉਹ ਵੀ ਦੇ ਦੇਣਾ। ਕੋਈ ਪਾਟਿਆ ਪੁਰਾਣਾ ਸੂਟ ਹੋਣਾ, ਕੋਈ ਚੁੰਨੀ ਹੋਣੀ, ਕੋਈ ਚੱਪਲ ਹੋਣੀ, ਟੁੱਟੀ ਚੱਪਲ ਪਈ ਹੈ।
ਤੂੰ ਤਾਂ ਅੱਗੇ ਅੱਗੇ ਆਈ ਜਾਂਦੀ, ਉੱਥੇ ਹੀ ਖੜ ਜਾ, ਕੋਈ ਨਾ।
ਕੁੜੀ ਆ ਜਾ ਵੀਰੂ, ਉਰੇ ਆ ਜਾ, ਇੱਥੇ ਬਹਿ ਜਾ ਕੇ, ਧੁੱਪ 'ਚ ਕਿਉਂ ਖੜੀ ਐ?
ਉਹ ਬੀਬੀ ਗਾਲਾਂ ਦੇਵੇਗੀ।
ਨਹੀਂ ਦਿੰਦੀ, ਬਹਿ ਜਾ ਇੱਥੇ ਜੇ ਬਹਿ ਜਾ। ਨਹੀਂ ਭੈਣੇ, ਉੱਥੇ ਜੇ ਬਹਿ ਜਾ ਵੀਰ, ਉੱਥੇ ਬਹਿ ਜਾ, ਉਧਰ ਮਾਂਗਰ ਬੈਠ, ਮਾਂਗਰ ਮਾਂਗਰ।
ਕੋਈ ਨੀ ਬੀਬੀ, ਉਰੇ ਬਹਿ ਜਾਂਦੀ ਆ।
ਇੱਥੇ ਬਹਿ ਜਾ, ਲੋਟ ਜੀ ਹੋ ਕੇ ਬਹਿ ਜਾ।
ਆਏ ਹਾਏ,
ਆਏ ਆਏ ਆਏ।
ਇਹ ਕੀ ਹੈ ਬੀਬੀ?
ਇਹ ਤਾਂ ਮੋਟਰ ਲੱਗੀ ਹੋਈ ਐ।
ਅੱਛਾ।
ਦੇਖੋ, ਕੀ ਕੰਮ ਕਰਦੇ ਹੋ ਤੁਸੀਂ ਬਾਈ?
ਬੀਬੀ, ਬਸ ਆਹੀ ਕੰਮ ਕਰਦੇ, ਹੋਰ ਕੀ ਕਰਨਾ ਹੈ?
ਲੈ, ਹੱਟੀ ਕੱਟੀ ਪਈ ਐ, ਤੂੰ ਕੰਮ ਨਹੀਂ ਕਰ ਸਕਦੀ ਕੋਈ?
ਲੈ।
ਵਿਆਹੀ ਹੋਈ ਐ ਤੂੰ?
ਹਾਂ ਬੀਬੀ, ਵਿਆਹੀ ਹੋਈ ਹਾਂ।
ਅੱਛਾ, ਕੈ ਬੱਚੇ ਬੱਚੇ?
ਦੋ ਬੱਚੇ।
ਅੱਛਾ, ਤੇਰੇ ਘਰ ਵਾਲਾ ਕੀ ਕੰਮ ਕਰਦਾ ਹੈ?
ਉਹ ਵੀ ਇਹੀ ਕੰਮ ਕਰਦਾ ਪਿਆ ਹੈ।
ਫਿਰ ਤੁਹਾਨੂੰ ਸਰ ਜਾਂਦਾ ਹੈ। ਕੰਮ ਕਰਕੇ ਖਾ ਲਿਆ ਕਰੋ, ਦਸੇ ਨੌਵਾਂ ਦੀ ਕਮਾਈ ਕਰਕੇ ਖਾ ਲਿਆ ਕਰੋ।
ਬੀਬੀ, ਸਾਡਾ ਕੰਮ ਹੀ ਮੰਗਣਾ ਖਾਣਾ ਹੈ, ਹੋਰ ਕੀ ਕੰਮ ਹੈ ਸਾਡਾ?
ਕਿਉਂ ਹੱਥ ਦੁਖਦੇ ਨਾਲ ਕੰਮ ਕਰਦੀਆਂ ਜੀ?
ਫਿਰ ਕੀ ਹੈ ਬੀਬੀ, ਐਂ ਕਿਉਂ ਕਰਦੀ ਪਈ ਆਂ?
ਚੰਗਾ ਖਾਓ, ਚੰਗਾ ਪੀਵੋ ਤੁਸੀਂ ਜੇ ਕੰਮ ਕਰੋ।
ਬੀਬੀ, 10 ਰੁਪਈਏ ਦੇ ਦੇ।
ਲੈ, 10 ਲੱਖ ਤੇ ਬਣੀ ਦੇ ਨੇ। ਬੁੜੀਆਂ ਲਵੇ ਕਿਹੜੇ ਹੁੰਦੇ ਨੇ 10 ਰੁਪਈਏ?
ਬਥੇਰਾ। ਸਰਦਾਰਨੀ ਆ ਨੀ ਤੂੰ, ਭਾਗਾਂ ਵਾਲੀ ਆ ਨੀ, ਤੇਰੇ ਬੱਚੇ ਜਾਣ ਨੀ, ਤੂੰ ਦੇ ਦੇ।
ਚੁੱਪ ਕਰਕੇ ਰੋਟੀ ਖਾ ਲੈ, ਕੋਈ ਪੈਸਾ ਨਹੀਂ, ਕੋਈ ਟਕਾ ਨਹੀਂ। ਆਪਦਾ ਆਟੇ ਦੀ ਮੁੱਠੀ ਪਵਾ, ਤੁਰਦੀ ਲੱਗ। ਤੇਰੇ ਵਰਗੀਆਂ 20 ਦੇਖੀਆਂ ਨੇ।
ਬੀਬੀ, ਦੇ ਦੇ 10 ਰੁਪਈਏ, ਐਂ ਕਿਉਂ ਕਰਦੀ ਐ?
ਤੂੰ ਚੁੱਪ ਕਰ ਜਾ, ਬਣੀ ਐ ਲੰਬਰਦਾਰੀ ਦੀ।
ਬੇਬੇ, ਤੇਰੀ ਨੂੰਹ ਆ ਕਾ ਭੈਣ ਨੂੰ ਬੋਲ ਮਾਰ ਦੇ, ਹੋਰ ਵੀ ਘਰ ਜਾਣਾ ਈ।
ਉਧਰ ਫਿੱਟੇ ਨੂੰ, ਗਮਾਂਡਣ ਹੈ ਮੇਰੀ ਨੂੰਹ ਇਹ।
ਤੇਰਾ ਘਰ ਕਿੱਥੇ ਆ?
ਮੇਰਾ ਘਰ ਤਾਂ ਇੱਧਰ ਰਹਿ ਗਿਆ।
ਤੂੰ ਬੇਬੇ ਬਾਜ ਮਾਰ ਦੇ, ਮੇਰੇ ਵੀ ਬੱਚੇ ਢੀਕਦੇ ਹੋਣੇ ਆ।
ਨੀ ਸੀਮਾ।
ਹਾਂਜੀ ਜੀ, ਹਾਂਜੀ।
ਨੀ ਪਾ ਦੇ ਇਹਨੂੰ ਮੁੱਠੀ ਆਟੇ ਦੀ, ਨਾਲੇ ਰੋਟੀ ਖਵਾ ਦੇ ਵਿਚਾਰੀ ਵਿਚਾਰੀ।
ਨਹੀਂ ਲਿਆਨੀ ਆ, ਮੈਂ ਮੁੰਡੇ ਵਾਸਤੇ ਰੋਟੀ ਬਣਾਉਣ ਲੱਗੀ ਸੀ। ਇਹ ਤਾਂ ਲਹੂ ਪੀ ਗਿਆ।
ਬੇਬੇ, 10 ਰੁਪਈਏ ਦੇ ਦੇ।
ਲੈ ਕਰ ਹੱਥ। ਖਾ ਲੈ। ਹੁਣ ਪਾਣੀ ਪਾਵਾਂ?
ਪਾਣੀ ਦਾ ਗਲਾਸ ਲਿਆ ਦੇ।
ਨਹੀਂ।
ਬੀਬੀ, ਦੋ ਰੋਟੀਆਂ ਹੋਰ ਨਹੀਂ ਸੀਆਂ?
ਦੇ ਦਾਂਗੇ ਰੋਟੀ, ਲੈ ਪਾਣੀ। ਨਾ ਨਾ, ਗਲਾਸ ਲੈ ਲੈ ਪੁੱਤ, ਗਲਾਸ ਨਾਲ ਪੀ ਲੈ, ਕੋਈ ਨਹੀਂ।
ਇਹਨੂੰ ਮਾਂਜ ਦੂੰਗੀ ਬੀਬੀ ਮੈਂ। ਤੇਰੇ ਬੱਚੇ ਜਾਣ ਬੀਬੀ, ਤੇਰੇ ਪੋਤੇ ਪੋਤੀਆਂ ਜਿਉਂਦੇ ਰਹਿਣ।
ਨਹੀਂ, ਮੇਰੇ ਤਾਂ ਹਜੇ ਮੁੰਡਾ ਵੀ ਨਹੀਂ ਵਿਆਹ ਹੈਗਾ ਭੈਣੇ।
ਇੱਕ ਸੂਟ ਦੇ ਦੇ ਬੀਬੀ।
ਸੂਟ ਤਾਂ ਨਹੀਂ ਹੈਗਾ ਭੈਣੇ ਮੇਰੇ ਕੋਲ।
ਦੇ ਦੇ, ਕੋਈ ਪਾਟਿਆ ਪੁਰਾਣਾ ਹੋਊਗਾ, ਮੇਰਾ ਸੂਟ ਪਾਟਿਆ ਪਿਆ ਹੈ, ਮੈਂ ਪਾ ਲੂੰਗੀ।
ਨਾ ਭੈਣੇ, ਸੂਟ ਕੋਈ ਨਹੀਂ ਹੈਗਾ। ਮੈਂ ਪਹਿਲਾਂ ਉਹ ਸੰਥਾਲੇ ਆਏ ਸੀ, ਉਹ ਪਟਿਆਲੇ ਤੇ ਆਉਂਦੇ ਹੁੰਦੇ ਨੇ, ਉਹਨਾਂ ਨੂੰ ਦੇਤਾ ਬੈਗ ਭਰ ਕੇ ਮੈਂ ਤਾਂ।
ਕੋਈ ਸਿਮਣ ਵਾਲਾ ਹੋਣਾ ਬੀਬੀ, ਦੇ ਦੇ, ਮੈਂ ਸਮਾ ਲੂੰਗੀ।
ਨਾ ਭੈਣੇ, ਮੇਰੇ ਕੋਲ ਕੋਈ ਨਹੀਂ ਹੈਗਾ।
ਨੀ ਇਹ ਤਾਂ ਉਂਗਲੀ ਫੜ ਕੇ ਪਹੁੰਚਾ ਫੜਨ ਵਾਲੀ ਗੱਲ ਕਰਦੀ ਐ।
ਹੁਣ ਤੂੰ ਜਾ, ਮੈਂ ਵੀ ਰੈਸਟ ਕਰਨੀ ਆ ਭੈਣੇ, ਮੇਰੇ ਤਾਂ ਸਾਰਾ ਦੁਪਹਿਰਾ ਲੰਘਾਤਾ ਤੇ ਮੇਰਾ ਤਾਂ।
ਤੈਨੂੰ ਮੈਂ ਕਿਹਾ ਏ ਨੀ ਨਾ ਬਿਠਾਇਆ ਕਰੇ ਤਾਂ ਠੱਗਣੀਆਂ ਨੇ ਠੱਗਣੀਆਂ।
ਬੀਬੀ, ਮੈਂ ਕੀ ਠੱਗ ਲਾ ਤੇਰਾ, ਤੂੰ ਹੀ ਕਰੀ ਜਾਨੀ ਆ।
ਲੈ, ਤੁਹਾਡੇ ਵਰਗੀਆਂ ਤਾਂ ਇਹ ਇਕੱਲੀ ਬੁੜੀ ਨੂੰ ਦੇਖ ਕੇ ਤਾਂ ਉਹਦੀ ਠੱਗ ਕੇ ਲੈ ਜਾਂਦੀਆਂ ਨੇ।
ਹੁਣ ਬਹੁਤ ਹੋ ਗਿਆ ਭੈਣੇ, ਹੁਣ ਤੂੰ ਜਾ, ਖੜੀ ਹੋ
ਹਾਂ, ਖੜੀ ਹੋ।
ਬੀਬੀ, 50 ਰੁਪਏ ਦੇ ਦੇ, ਚੱਪਲ
ਹੁਣ। ਲੈ ਤੈਨੂੰ ਕਿੱਥੋਂ
ਨਾ ਨਾ ਨਾ, ਤੂੰ ਖੜੀ ਹੋ।
ਬੜੀ ਟੁੱਟੀ ਪਈ ਹੈਗੀ, ਐ ਕਿਉਂ ਕਰਦੀ
ਦੇ ਦਈਏ 50 ਰੁਪਏ ਹੁਣ?
ਨੀ ਤੂੰ
ਆ?
ਚੱਲ ਚੱਲ ਤੂੰ ਹੁਣ ਚੱਲ, ਹੁਣ ਬਹੁਤ ਹੋ ਗਿਆ, ਖੜੀ ਹੋ
ਖੜੀ ਹੋ ਜਾ ਨੀ। ਖੜੀ ਹੋ।
ਘੁੱਟ ਦੁੱਧ ਦੀ ਪਾ ਦੇ, ਨੀ ਤੇਰੇ ਬੱਚੇ ਜਾਣ।
ਜਾ। ਕਦੋਂ ਦੀ ਲੱਗੀ ਐ?
ਨੀ
ਚੱਲ ਚੱਲ, ਕੰਮ ਲਾ ਰੱਖੀਆਂ ਨੇ ਅਸੀਂ, ਚੱਲ।
ਮੁੱਲ ਲੈਂਦੀ ਐ ਵੀ ਦੁੱਧ ਕਿੱਥੇ ਨੇ? ਮੈਂ ਤੈਨੂੰ ਦੀ ਦੇ ਬੇੜਾ।
ਕੋਈ ਖੰਡ ਦੀ ਕੌਲੀ, ਕੋਈ ਗੁੜ ਦੀ ਡੱਬੀ
ਖੰਡ ਮੁੰਡਾ ਦੁਕਾਨ
ਸ਼ਾਬਾਸ਼ ਏ।
ਦੇ ਦੇ।
ਤੇ ਭੁੱਲਿਆ ਆ।
ਨੀ ਤੂਰੀ ਰਹਿ ਜੇ ਨੂੰ ਬਾਹਰ ਕੱਢ ਦੇ।
ਐਂ ਕਰ ਲੈ ਫਿਰ, ਮੈਂ ਵਗ ਜਾਨੀ ਆ।
ਬੀਬੀ, ਐ ਕਿਉਂ ਕਹਿਨੀ ਆਂਗੀ, ਵਗ ਜਾਨੀ ਆਂਗੀ।
ਨਹੀਂ ਤਾਂ ਕਬਜ਼ਾ ਕਰਨ ਵਾਲੀ ਗੱਲ ਕਰ ਲਈ। ਚੱਲ ਚੱਲ, ਤੂੰ ਕਹਾਂ ਹੋ ਜਾ ਪਰੇ ਹੁਣ।
ਅੱਗੇ ਜਾ ਕੇ ਮੰਗ ਲੈ, ਹੁਣ ਬਹੁਤ ਹੋ ਗਿਆ।
ਚੱਲ, ਤੇਰਾ ਭਲਾ ਹੋਵੇ।
ਕਿੱਡੀ ਮਾੜੀ ਨੀਤ ਵਾਲੀ ਹੈਗੀ ਵੀ ਤੂੰ ਦੇ ਦੇ 50 ਰੁਪਏ। ਅੱਜ ਤੱਕ ਕਿਸੇ ਨੇ ਦਿੱਤੀ ਨਹੀਂ ਦੱਸ ਆ ਘਰ ਵਾਲਿਆਂ ਦੇ ਜਾ।
ਭੈਣੇ ਦੇਖ ਲੈ, ਕਦੇ ਕਹਿੰਦੀ ਮੈਨੂੰ ਸੂਟ ਦੇ ਦੇ, ਕਦੇ ਕਹਿੰਦੀ ਮੈਨੂੰ ਰੋਟੀ ਖਵਾ। ਚੱਲ ਰੋਟੀ ਦਾ ਤਾਂ ਪੁੰਨ ਹੁੰਦਾ, ਕੋਈ ਗੱਲ
ਨਹੀਂ, ਪੁੰਨ ਤਾਂ ਹੁੰਦਾ, ਪੁੰਨ ਤੋਂ ਪਾਪ ਵੀ ਹੋ ਜਾਂਦਾ। ਇਹ ਤਾਂ ਦਿਨੇ ਭੇਤ ਲੈ ਜਾਂਦੇ ਨੇ, ਰਾਤ ਨੂੰ ਚੋਰੀ ਕਰਨ ਆ ਜਾਂਦੇ ਨੇ।
ਨਹੀਂ।
ਮੈਂ ਤਾਂ ਤੈਨੂੰ ਐ ਕਹਿੰਦੀ ਆ, ਕੁੰਡਾ ਲਾ ਕੇ ਰੱਖਿਆ ਕਰ।
ਨਹੀਂ, ਮੈਂ ਤਾਂ ਕੁੰਡਾ ਲਾ ਕੇ ਰੱਖਿਆ, ਮੈਂ ਤਾਂ ਤੇਰੇ ਕਰਕੇ ਬਾਹਰ ਖੋਲ ਲਿਆ, ਮੈਂ ਕਾਹਨੂੰ ਬਾਹਰ ਖੋਲਦੀ ਹਾਂ?
ਨਹੀਂ ਕਾਹਨੂੰ ਦੁਪਹਿਰੇ ਨਾ ਭੈਣੇ ਬਾਹਰ ਖੋਲਿਆ ਕਰ।
ਨਹੀਂ, ਮੈਂ ਨਹੀਂ ਗੇਟ ਖੋਲਦੀ ਹੁੰਦੀ।
ਇਹਨਾਂ ਦਾ ਤਾਂ ਇਹੀ ਗੁੱਸਾ ਰਹਿੰਦਾ ਹੈ। ਦਿਨੇ ਤਾਂ ਹੁਣ ਆ ਜਾਂਦੀਆਂ ਨੇ ਐਨ ਗਰੀਬਣੀਆਂ ਬਣ ਕੇ, ਰਾਤ ਨੂੰ ਇਹੀ ਬੰਦਿਆਂ ਨੂੰ ਲਿਆਉਂਦੀਆਂ ਨੇ ਨਾਲ, ਚੋਰੀਆਂ ਕੰਧਾਂ ਟੱਪ ਕੇ, ਨਾਲੇ ਤਾਂ ਅਗਲੇ ਦਾ ਗਲ ਘੁੱਟ ਜਾਂਦੇ ਨੇ, ਨਾਲੇ ਲੁੱਟਾਂ ਖਸੁੱਟੀ ਕਰਕੇ ਲੈ ਜਾਂਦੇ ਨੇ।
ਤੇ ਮੈਂ ਤਾਂ ਤੇਰੇ ਕਰਕੇ ਬਿਠਾ ਲਈ ਭੈਣੇ, ਨਹੀਂ ਮੈਂ ਥੋੜੀ ਬੈਠਣ ਦਿੰਦੀ ਆ।
ਲੈ ਚੰਗਾ ਭੈਣੇ, ਹੁਣ ਮੈਂ ਵੀ ਚੱਲਦੀ ਹਾਂ। ਇੱਕ ਗੱਲ ਯਾਦ ਰੱਖੀ, ਹੋਰ ਨਾ ਕਿਸੇ ਨੂੰ ਦੱਸੀ, ਆਪਾਂ ਸਿਉਨੇ ਸੁਨੇ ਦੀ ਗੱਲ ਕਰਦੀਆਂ ਤੀਆਂ।
ਨਾ ਭੈਣੇ, ਮੈਂ ਤਾਂ ਤੇਰੇ ਕਰਕੇ ਗੱਲ ਕਰ ਲਈ, ਮੈਂ ਥੋੜਾ ਦੱਸਦੀ ਹਾਂ ਕਿਸੇ ਨੂੰ।
ਇਹ ਤਾਂ ਭੇਤ ਲੈ ਜਾਂਦੇ, ਇੰਨਾ ਸ਼ੁਕਰ ਸੁਣੀ ਨਾ ਉਹਨੇ ਕੋਈ ਗੱਲ ਹੈ ਵੀ ਆਪਾਂ ਹੋਰ ਵੀ ਆਪਾਂ ਸਿਉਨੇ ਦਾ ਆਏ ਐ, ਸਿਉਨਾ ਬਾਹ ਐਂ ਲੈ ਜਾਂਦੇ ਨੇ।
ਸਹੀ ਗੱਲ ਹੈ, ਉਹ ਤਾਂ ਹਾਜੇ ਪਿੱਛੇ ਸੀ, ਉਹਨਾਂ ਦੇ ਮੰਗਣ ਆ ਰਹੀ ਸੀ ਉਹਨਾਂ ਦੇ ਫੁੱਲੀ ਦੇ।
ਚੰਗਾ ਭੈਣੇ ਫਿਰ ਹੈਂ।
ਚੰਗਾ ਭੈਣੇ, ਮੈਂ ਵੀ ਕੰਮ ਕਰਨੇ ਨੇ ਭੈਣੇ, ਸ਼ਾਮ ਦਾ ਟਾਈਮ ਹੋ ਗਿਆ, ਹੁਣ ਤਾਂ ਰੋਟੀ ਰੂਟੀ ਬਣਾਉਂਦੇ ਆ।
ਹਾਂ, ਚੰਗਾ ਭੈਣੇ, ਵਾਹਿਗੁਰੂ ਵਾਹਿਗੁਰੂ।
ਮੈਂ ਭੈਣੇ ਚੰਗਾ ਕੰਮ ਕਰਦੀ ਹਾਂ।
ਚੰਗਾ।